ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel Harsimrat boutique ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਲਾਈਨਿੰਗ ਵਾਲੀ ਸਿੰਪਲ ਸ਼ਰਟ ਦੀ ਜਿਹੜੀ ਸਿਲਾਈ ਕਿਸ ਤਰ੍ਹਾਂ ਕਰਨੀ ਹੈ। ਹਾਂਜੀ, ਸਭ ਤੋਂ ਪਹਿਲਾਂ ਦੇਖ ਲਓ, ਆਹ ਮੈਂ ਸਿਲਕ ਦਾ ਜਿਹੜਾ ਕਮੀਜ਼ ਦਾ ਉੱਪਰਲਾ ਕੱਪੜਾ ਉਹਦੇ ਨਾਲ ਮੈਂ ਇਸ ਤਰ੍ਹਾਂ ਲਾਈਨਿੰਗ ਜਿਹੜੀ ਕੱਚੀ ਸਿਲਾਈ ਲਗਾ ਕੇ ਅਟੈਚ ਕਰ ਲਈ ਹੈ। ਹੁਣ ਮੈਂ ਇਹਦੇ ਨਾਲ ਇਹ ਗਲਾ ਜਿਹੜਾ ਇਹ ਅਟੈਚ ਕਰਾਂਗੀ। ਇਸ ਤੋਂ ਬਾਅਦ ਸ਼ੋਲਡਰ ਦੀ ਸਿਲਾਈ ਕਿਸ ਤਰ੍ਹਾਂ ਲਗਾਉਣੀ ਇਹ ਮੈਂ ਤੁਹਾਨੂੰ ਦੱਸਾਂਗੀ। ਗੁੰਮ ਸਿਲਾਈ ਕਿਸ ਤਰ੍ਹਾਂ ਲਗਾਉਣੀ ਹੈ ਸ਼ੋਲਡਰ ਦੀ, ਇਹ ਵੀ ਦੱਸਾਂਗੀ। ਹੁਣ ਮੈਂ ਪਹਿਲਾਂ ਗਲੇ ਦੀ ਇਹ ਸਿਲਾਈ ਲਗਾਵਾਂਗੀ। ਜੀ ਆ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮੈਂ ਹੁਣ ਗਲਾ ਇਸ ਤਰ੍ਹਾਂ ਦੇ ਨਾਲ ਅਟੈਚ ਕਰ ਲਿਆ। ਇੱਕ ਹੋਰ ਗੱਲ ਹੈ ਕਿ ਆ ਦੇਖੋ, ਜਦੋਂ ਮੈਂ ਲਾਈਨਿੰਗ ਵਾਲਾ ਕੱਪੜਾ ਇਹਦੇ ਨਾਲ ਅਟੈਚ ਕਰਦੀ ਹਾਂ ਸ਼ਰਟ ਦੀ, ਮਤਲਬ ਕਿ ਆ ਫਰੰਟ ਸਾਈਡ ਨਾਲ ਕੀਤਾ, ਉਸ ਤੋਂ ਪਹਿਲਾਂ ਹੀ ਆ ਮੈਂ ਦੇਖੋ ਘੇਰੇ ਵਾਲੀ ਜਿਹੜੀ ਹੈ ਆ ਨੀਚੋਂ ਘੇਰੇ ਦਾ ਕੱਪੜਾ ਜਿਹੜਾ ਇਸ ਤਰ੍ਹਾਂ ਇੰਨਾ ਇੰਨਾ ਫੋਲਡ ਕਰ ਲਿਆ ਲਾਈਨਿੰਗ ਵਾਲੇ ਦਾ। ਔਰ ਜਿਹੜੀ ਵਿੱਚ ਵਾਲੀ ਸਿਲਾਈ ਆ, ਆਹ ਜਿਹੜਾ ਮੈਂ ਵੱਧ ਮਾਰਜਨ ਰੱਖਦੀ ਹਮੇਸ਼ਾ, ਇੰਨਾ ਜ਼ਿਆਦਾ ਮੈਂ ਹਮੇਸ਼ਾ ਕਟਿੰਗ ਕਰਨ ਲੱਗਿਆ ਹਮੇਸ਼ਾ ਇੰਨਾ ਕੱਪੜਾ ਮੈਂ ਵੱਧ ਰੱਖਦੀ ਹਾਂ ਹਰੇਕ ਸੂਟ ਦੇ ਵਿੱਚ। ਸਿਰਫ ਜਦੋਂ ਕਾਟਨ ਦੀ ਲਾਈਨਿੰਗ ਮੈਂ ਕਟਿੰਗ ਕਰਦੀ ਹਾਂ ਉਹਦੇ ਵਿੱਚ ਹੀ ਰੱਖਦੀ ਹਾਂ, ਅਦਰਵਾਈਜ਼ ਟਾਫਟਾ ਜਾਂ ਕੋਈ ਹੋਰ ਸਿੰਥੈਟਿਕ ਲਾਈਨਿੰਗ ਆ ਤਾਂ ਉਹਦੇ ਵਿੱਚ ਤਾਂ ਕੋਈ ਜ਼ਰੂਰਤ ਹੀ ਨਹੀਂ ਪੈਂਦੀ। ਹਾਂਜੀ, ਮੈਂ ਬੈਕ ਗਲੇ 'ਤੇ ਔਰ ਇਹ ਪੱਟੀ ਲਗਾ ਚੁੱਕੀ ਹਾਂ, ਦੇਖੋ ਜੀ। ਔਰ ਇਹ ਪੱਟੀ ਹੈ ਜਿਹੜੀ, ਇਹ ਪਹਿਲਾਂ ਤਾਂ ਕੱਪੜਾ ਬਿਲਕੁਲ ਓਰੇਪ ਹੋਣਾ ਚਾਹੀਦਾ ਹੈ ਅਤੇ ਇਹ ਜ਼ਿਆਦਾ ਜਿਹੜੇ ਬਹੁਤ ਜ਼ਿਆਦਾ ਵੀ ਨਹੀਂ ਖਿੱਚ ਕੇ ਲਗਾਉਣੀ ਚਾਹੀਦੀ, ਬਹੁਤ ਘੱਟ ਵੀ ਨਹੀਂ, ਮਤਲਬ ਹਲਕਾ ਹਲਕਾ ਖਿੱਚ ਕੇ ਲਗਾਉਣੀ ਚਾਹੀਦੀ ਤਾਂ ਜੋ ਇਸ ਤਰ੍ਹਾਂ ਕਰਕੇ ਇਸ ਦੀ ਫਿਨਿਸ਼ਿੰਗ ਆਵੇ। ਹਾਂਜੀ, ਹੁਣ ਦੇਖੋ ਸ਼ੋਲਡਰ ਨੂੰ ਕਿਸ ਤਰ੍ਹਾਂ ਇਹ ਸਿਲਾਈ ਲਗਾਉਣੀ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਆਹ ਬਿਲਕੁਲ ਬਰਾਬਰ ਕਰਕੇ ਇਸ ਤਰ੍ਹਾਂ ਸਿਲਾਈਆਂ ਇਸ ਤਰ੍ਹਾਂ ਬਰਾਬਰ ਕਰਕੇ ਫੜ ਲੈਣਾ। ਹੁਣ ਇਹ ਜਿਹੜੀ ਇਸ ਸਾਈਡ ਵਾਲੀ ਹੈ ਲਾਈਨਿੰਗ ਹੈ, ਹਾਂਜੀ, ਇਸ ਸਾਈਡ ਵਾਲੀ ਜਿਹੜੀ ਲਾਈਨਿੰਗ ਹੈ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਉੱਪਰ ਘੁਮਾ ਕੇ ਆਹ ਸਿਲਾਈਆਂ ਜਿਹੜੀਆਂ ਫਰੰਟ ਤੋਂ ਇਹ ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ। ਇਸ ਤਰ੍ਹਾਂ ਘੁਮਾ ਕੇ ਇੱਥੇ ਬਿਲਕੁਲ ਸਿੱਧੀ ਸਿਲਾਈ ਲਗਾ ਦੇਣੀ ਹੈ। ਹਾਂਜੀ, ਆ ਦੇਖੋ ਤੁਸੀਂ, ਸ਼ੋਲਡਰ ਦੀ ਸਿਲਾਈ ਮੈਂ ਲਗਾ ਚੁੱਕੀ ਹਾਂ। ਆ ਦੇਖੋ ਇਹਦੀ ਪ੍ਰੋਪਰ ਫਿਨਿਸ਼ਿੰਗ ਅੰਦਰੋਂ ਬਾਹਰੋਂ ਇਹਦੀ ਪ੍ਰੋਪਰ ਫਿਨਿਸ਼ਿੰਗ ਤੁਸੀਂ ਦੇਖੋ। ਹਾਂਜੀ, ਹੁਣ ਇਹਦੇ ਵਿੱਚ ਮੈਂ ਸਟ੍ਰੈਪ ਹੋਲਡਰ ਜਿਹੜੀ ਉਹ ਵੀ ਲਗਾਵਾਂਗੀ। ਉਹ ਕਿਸ ਤਰ੍ਹਾਂ ਲਗਾਉਣੇ ਆ ਦੇਖੋ, ਪਹਿਲਾਂ ਮੈਂ ਇਸ ਤਰ੍ਹਾਂ ਪੱਟੀ ਆ ਫੋਲਡ ਕਰਾਂਗੀ। ਆ ਦੇਖੋ, ਹਾਂਜੀ, ਇਸ ਪੱਟੀ ਨੂੰ ਇਸ ਤਰ੍ਹਾਂ ਮੈਂ ਫੋਲਡ ਕਰਕੇ ਇਹਦੇ ਉੱਪਰ ਸਿਲਾਈ ਲਗਾਵਾਂਗੀ। ਆ ਦੋਨਾਂ ਸਾਈਡਾਂ ਤੋਂ ਮੈਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਆ, ਇਹਦੇ ਉੱਪਰ ਸਿਲਾਈ ਲਗਾਵਾਂਗੀ। ਹਾਂਜੀ, ਜਿੰਨੀ ਆਪਣੀ ਬਾਹਰੋਂ ਫਿਨਿਸ਼ਿੰਗ ਹੋਣੀ ਚਾਹੀਦੀ ਸੂਟ ਦੀ, ਉਨੀ ਅੰਦਰੋਂ ਵੀ ਹੋਣੀ ਚਾਹੀਦੀ ਹੈ, ਤਾਂ ਹੀ ਇਹ ਪ੍ਰੋਪਰ ਜਿਹੜਾ ਹੈ ਸਫਾਈ ਵਾਲਾ ਕੰਮ ਲੱਗਦਾ ਹੈ। ਹਾਂਜੀ, ਹੁਣ ਦੇਖੋ ਇਹਦੇ ਉੱਪਰ ਮੈਂ ਇਸ ਤਰ੍ਹਾਂ ਸਿਲਾਈ ਲਗਾ ਕੇ ਇਸ ਤਰ੍ਹਾਂ ਪਹਿਲਾਂ ਹੀ ਇਸ ਤੋਂ ਇੰਨੀ ਦੂਰੀ 'ਤੇ ਇਸ ਤਰ੍ਹਾਂ ਰੱਖਦੇ ਹੋਏ ਇਹਦੇ ਨਾਲ ਹੀ ਇਸ ਤਰ੍ਹਾਂ ਸਿਲਾਈ ਨਾਲ ਅਟੈਚ ਕਰ ਲਵਾਂਗੇ, ਤਾਂ ਜੋ ਇਹ ਜਦੋਂ ਇੰਟਰਲੋਕ ਕਰਾਂਗੇ ਤਾਂ ਇਹਦੇ ਉੱਪਰ ਵੀ ਇਸ ਤਰ੍ਹਾਂ ਲੋਕ ਆ ਜਾਵੇ। ਹਾਂਜੀ, ਇਹ ਜਿਹੜੀ ਅੰਦਰ ਉੱਪਰਲੀ ਜਿਹੜੀ ਉਲਟੀ ਸਾਈਡ ਹੈ, ਇਹ ਅੰਦਰ ਹੈ ਜਿਹੜੀ ਇਹ ਬਾਜੂ ਦਾ ਸਿੱਧਾ ਪਾਸਾ ਹੈ।
ਹਾਂਜੀ, ਇਹ ਜਿਹੜਾ ਜੋੜ ਹੈ ਮੈਂ ਦੋ ਇੰਚ ਦਾ ਇੱਥੇ ਲਗਾਇਆ। ਜੇ ਮੈਂ ਇਹ ਜੋੜ ਇੱਥੇ ਬੈਕ ਸਾਈਡ ਤੇ ਚਾਰ ਇੰਚ ਦਾ ਲਗਾਉਂਦੀ ਤਾਂ ਇਹ ਇੱਥੋਂ ਤੱਕ ਹੈ ਜਿਹੜਾ ਬਾਜੂ ਦੀ ਸਿਲਾਈ ਦੇ ਵਿੱਚ ਨਜ਼ਰ ਆਉਣਾ ਸੀ। ਇਸ ਕਰਕੇ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਇਹਦਾ ਘੱਟ ਤੋਂ ਘੱਟ ਜੋੜ ਜਿਹੜਾ। ਹਾਂਜੀ, ਇਹ ਤੁਸੀਂ ਦੇਖ ਸਕਦੇ ਬਿਲਕੁਲ ਰੈਡੀ ਸੂਟ ਦੀ ਸਿਲਾਈ ਮੈਂ ਇਹਦੀ ਕਰ ਚੁੱਕੀ ਹਾਂ। ਇਹ ਦੇਖੋ, ਬਾਜੂ ਦੇ ਵਿੱਚ ਸਿਰਫ ਇੰਨਾ ਹੀ ਜੋੜ ਨਜ਼ਰ ਆ ਰਿਹਾ ਹੈ। ਇਹ ਕੱਪੜਾ ਘੱਟ ਬਿਲਕੁਲ ਸੀਗਾ, ਇਸ ਕਰਕੇ ਮੈਨੂੰ ਇਹਦੇ ਵਿੱਚ ਸਲਵਾਰ ਦੇ ਕੱਪੜੇ ਦੇ ਨਾਲ ਦਾ ਜੋੜ ਲਗਾਉਣਾ ਪਿਆ। ਇਹ ਸਿਰਫ ਅੱਠ ਇੰਚ ਤੱਕ ਹੀ ਇਹਦੀ ਚੌੜਾਈ ਸੀ, ਜਿਹਦੇ ਕਰਕੇ ਮੈਨੂੰ ਇੱਥੇ ਜੋੜ ਪਾਉਣਾ ਪਿਆ। ਇਹ ਜੋੜ ਦੇਖੋ, ਇਹ ਇਸ ਤਰ੍ਹਾਂ ਨੀਚੇ ਆ ਗਿਆ। ਔਰ ਜਿਹੜੀ ਮੈਂ ਆਹ ਫਿਟਿੰਗ ਵਾਲੀ ਜਿਹੜੀ ਸਿਲਾਈ ਹੈ, ਇਹਦੇ ਤੋਂ ਅੱਧਾ ਇੰਚ ਅੱਗੇ ਰੱਖ ਕੇ ਹਮੇਸ਼ਾ ਬਾਜੂ ਜਿਹੜੀ ਹੈ ਇਹਦੀ ਸਿਲਾਈ ਕਰਦੀ ਹਾਂ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ, ਹਮੇਸ਼ਾ ਅੱਧਾ ਇੰਚ ਅੱਗੇ ਰੱਖ ਕੇ ਬਾਜੂ ਦੀ ਸਿਲਾਈ ਨੂੰ ਥੋੜ੍ਹਾ ਅੱਗੇ ਰੱਖ ਕੇ ਸਿਲਾਈ ਕੀਤਾ ਹੋਇਆ। ਹਾਂਜੀ, ਦੇਖ ਸਕਦੇ ਹੋ ਤੁਸੀਂ ਘੇਰੇ ਦੇ ਵਿੱਚ ਵੀ ਇਹਦੀ ਲੈਂਥ ਘੱਟ ਸੀ ਔਰ ਇਸ ਕਰਕੇ ਮੈਂ ਬਾਰਡਰ ਦੇ ਨੀਚੇ ਜਿਹੜਾ ਇਹ ਕੱਪੜਾ ਅਲੱਗ ਲਗਾ ਕੇ ਜੋੜ ਪਾਇਆ। ਇਹਦੇ ਵਿੱਚ ਕੋਈ ਵਲ ਨਹੀਂ ਹੈ, ਬਿਲਕੁਲ ਸਿੱਧਾ ਫਿਨਿਸ਼ਿੰਗ ਦੇ ਨਾਲ ਇਹ ਕੱਪੜਾ ਲਗਾਇਆ। ਆਹ ਦੇਖੋ, ਬਿਲਕੁਲ ਕਿਨਾਰੀ ਤੇ ਬਰੀਕ ਸਿਲਾਈ ਲਗਾਈ ਹੈ ਔਰ ਬਿਲਕੁਲ ਸਿੱਧੀ ਲਗਾਈ ਤਾਂ ਕਿ ਕੋਈ ਵਲ ਨਾ ਪਵੇ ਇਹਦੇ ਵਿੱਚ। ਹਾਂਜੀ, ਇਹ ਸੂਟ ਨਾਲ ਦੀ ਹੈ ਜਿਹੜੀ ਗੁੰਮ ਸਿਲਾਈਆਂ ਵਾਲੀ ਸਲਵਾਰ, ਇਹਦੀ ਵੀਡੀਓ ਮੈਂ ਪਹਿਲਾਂ ਅਪਲੋਡ ਕਰ ਚੁੱਕੀ ਹਾਂ। ਹਾਂਜੀ, ਪੂਰੇ ਸੂਟ ਦੀ ਫਿਨਿਸ਼ਿੰਗ ਤੁਹਾਨੂੰ ਕਿਵੇਂ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।